ਕੋਈ ਕੀ ਨਾਮ ਤੁਹਾਡਾ ਗੁਰਲਾਲ ਸਿੰਘ ਜਿਹੜਾ ਸਰ ਕੀ ਘਟਨਾਈ ਹੈ ਜਿਹੜੀ ਹੋਈ ਹੈ ਭਾਈ ਇਹ ਫੁੱਟਬਾਲੀ ਨਾਲ ਆਉਂਦੇ ਆ ਠੀਕ ਹੈ ਬੱਸ ਹੌਂਡੀ ਸੰਗਤ ਲੈ ਕੇ ਗਾੜੀ ਆ ਰਿਓ ਕਨੈਕਟਰ ਵਾਲਾ ਟਰਾਲੀ ਜਾਣ ਦੀ ਆ ਉਹਨੇ ਇੱਕ ਦਾਵੀ ਘਟ ਮਾਰੀ ਬੱਸ ਵਾਲੇ ਨਾਲ ਕੇ ਫੇਰ ਫੁੱਟਬਾਲੀ ਦੇ ਕੋਲ ਮੈਨ ਕੇ ਫੇਰ ਆਣੀ ਬਲਟੀ ਕਿੰਨਾ ਕੀ ਨੁਕਸਾਨ ਆਇਆ ਉਹ ਨੁਕਸਾਨ ਤੇ ਗੱਲ ਵੀ ਆ ਉਹਨਾਂ ਦੇ ਕੋਈ ਨਹੀਂ ਦਾ ਉਹਨਾਂ ਨੇ ਬਚਾਈ ਆ ਤੇ ਬੱਸ ਕਿੰਨਾ ਦੀ ਚੀਜ਼ ਆ ਫੇਰ ਸਕੂਲ ਦੀ ਆ ਬੱਸ ਨਹੀਂ ਵਿੱਚ ਪਹੁੰਚੇਗਾ ਸੰਗਤ ਹੀ ਕੰਡਾਰੇ ਆਂਦੇ ਕਿਹੜੀ ਪਾਸੇ ਸੰਗ ਦੇਦੇ ਡੇਰੇ ਕੋਲੇ ਦੀ ਡੇਰੇ ਵਾਲਿਆਂ ਦੀ ਉਹ ਤੇ ਇਹਨੇ ਸਾੜ ਹੈ ਉਹਨਾਂ ਨੇ ਕਿਹਦੇ ਨਹੀਂ ਸਾਟਾ ਮੇਡਾ ਤੂੰ ਕਿੱਥੇ ਚਲ ਗਿਆ ਉਹ ਪਾੜ ਗਏ ਸਾਰੇ ਸਾਡਾ ਕਿ ਟਿੱਪਰ ਤੇ ਮੇਰਾ ਟਿੱਪਰ ਤੇ ਸਾਡਾ ਕਿ ਨਗਰ ਆ ਗਿਆ ਆਡਾ ਵੀ ਫਿਰ ਹੋ ਗਿਆ ਬੜਬੜ ਪਾਜੀ ਕਿਨਾਂ ਬਟਾ ਸੰਝੂ ਜੇ ਮੇਰਾ ਸਰ ਇਹਦਾ ਐਕਸੀਡੈਂਟ ਹੋਇਆ ਕੀ ਕਾਰਨ ਹੋਇਆ ਆ ਜੀ ਵਾਸ਼ਿੰਗਟਨ ਤੋਂ ਆ ਕੇ ਆਪਣਾ 라운ਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਵਾਲੇ ਦੇ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਲੌਂਗ ਸਾਈਡ ਹੈਗੀ ਤੇ ਬੱਸ ਵਾਲੇ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾਰ ਹੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬੱਸ ਜਿਹੜੀ ਹੈਗੀ ਉਹਦੇ ਸੰਗਤ ਹੈਗੀ ਵਿਆਸਰਾਂ ਦੀ ਤੇ ਉਹ ਬੱਸ ਵਾਲੇ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਟ ਗਿਆ ਨੁਕਸਾਨ ਕਿੰਨਾ ਹੋਇਆ ਇਸ਼ਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗਣ ਲੱਗੀ ਐ ਬਾਕੀ ਬੱਸ ਵਾਲਾ ਬਚਾਈ ਪਤਾ ਨਹੀਂ ਬੱਸ ਕਿੱਥੇ ਜਾ ਰਹੀ ਸੀ ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਿੰਦੇ ਸੰਗਤ ਦੀ ਵਿੱਚ ਸੰਗਤ ਦਾ ਬਚਾਵਾ ਠੀਕ ਸਰ ਇੱਥੇ ਕਿਤੇ ਸਾਡੇ ਤੇ ਟੇਨ ਲੱਗੇ ਨਹੀਂ ਸਰ ਸੁਰਜੀਤ ਜੀ ਤੇ ਕੇਦ ਨਹੀਂ ਲੱਗੀ ਤੁਹਾਨੂੰ ਫੋਨ ਆਏਗਾ ਅਸੀਂ ਮੌਕੇ ਤੇ ਆ ਕੇ ਸੇਫਟੀ ਦਿੱਤੀ ਤਾਂ ਕਿ ਹੋਰ ਕੋਈ ਟ੍ਰੈਫਿਕ ਇਹਦੀ ਡਿਸਟਰਬ ਨਾ ਹੋਵੇ ਤੇ ਹੋਰ ਕੋਈ ਐਕਸੀਡੈਂਟ ਨਾ ਹੋਵੇ ਤੇ ਸਰ ਕਿ ਅਸੀਂ ਬੱਸ ਨੂੰ ਆਪਣਾ ਕੋਨਾ ਲਾਤੀ ਜਿਹੜਾ ਸਾਡਾ ਆਪਣਾ ਫਰਜ ਮੰਦਾ ਹੈਗਾ ਅਸੀਂ ਪੂਰਾ ਕੀਤਾ ਤੇ ਬਾਕੀ ਠੀਕ ਹੈ ਨੁਕਸਾਨ ਨਹੀਂ ਆਇਆ ਕਿੰਨੇ ਕਿਵੇਂ ਦੀ ਘਟਨਾ ਹੈ ਜਿਹੜੀ ਹੈ ਇਹ ਤਕਰੀਬਨ ਆਪਣਾ 1.5 ਘੰਟਾ ਹੋ ਗਿਆ ਕੋਈ ਸਾਨੂੰ ਫੋਨ ਆਇਆ ਹੈਗਾ ਸਾਢੇ 6 ਵਜੇ ਸਾਢੇ 6 ਵਜੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੱਗਾ ਜੀ ਠੀਕ ਹੈ ਭਾਈ ਘਟਨਾ ਹੈ ਗੱਡੀਆਂ ਹੀ ਆਉਣ ਦੇ ਦੋਵੇਂ ਚਾਪੀਏ ਤੇ ਰੇਟ ਆ ਭੇਜਦੇ ਹੀ ਓਵਰ ਸਪੀਡ ਬੱਸ ਆਉਣ ਦੀ ਤੇ ਇਹਨੇ ਪੁਰਾਣੀ ਕਾਰ ਤੇ ਟਰਾਲੀ ਵੀ ਆਉਣ ਦੀ ਨਾਲ ਕਾਰ ਹੀ ਉਹਨੂੰ ਬਚਾਉਂਦਾ ਸਾਡੇ ਗੱਡੀ ਨੇ ਓਵਰਟੇ ਕਰਕੇ ਤੇ ਜੱਕਦਮ ਘੱਟਦੀ ਗੱਡੀ ਪਹਿਲਾਂ ਮੇਰੇ ਵਾਲੀ ਗੱਡੀ ਨੂੰ ਮਾਰ ਲੱਗਾ ਉਹ ਤੋਂ ਮੈਂ ਬਚਾ ਕਰਕੇ ਤੇ ਆਪਣੀ ਗੱਡੀ ਹੌਲੀ ਕੀਤੀ ਬਾਅਦ ਵਿੱਚ 12 ਚੱਕੀ 'ਚ ਮਾਰਤੀ ਅੱਗੇ ਅੱਗੇ ਮਾਰ ਕੇ ਤੇ ਬਾਅਦ ਵਿੱਚ ਪਲਟਕੀਆਂ ਇਦਾਂ ਸੰਗਤੀ ਵਿੱਚ ਡੇਰੇ ਦੀ ਆ ਨੁਕਸਾਨ ਆਈ ਦੂਸਰੀ ਰੋਡ ਤੇ ਕਿਸੇ ਰੇਤ ਨੂੰ ਆ ਗਿਆ ਭਾਈ ਜਦੋਂ ਗੱਡੀ ਸਾਡੀ ਫੁੱਟਬਾਲ ਦੇ ਨਾਲ ਆਉਣ ਡਈ ਆ ਇਹਨੇ ਓਵਰਟੇਕ ਕੀਤਾ ਇਹਨੇ ਜੱਕਦਮ ਜੋ ਟਰਾਲੀ ਨੂੰ ਤੇ ਕਾਰ ਨੂੰ ਬਚਾਉਂਦਾ ਬਚਾਉਂਦਾ ਸਾਡੇ ਗੱਡੀ ਕਰਤੀ ਨੇ ਇਹਦੇ ਕੋਲ ਬਾਅਦ ਵਿੱਚ ਬੱਸ ਸਿੱਧੀ ਨਹੀਂ ਹੋਈ ਸਾਡੇ ਕੋਲ ਵੀਡੀਓ ਪ੍ਰੂਫ ਬਣਿਆ ਹੋਆ ਕਿ ਸੰਗਤ ਆਪ ਕਹਿੰਦੀ ਪਈ ਕਿ ਡਰਾਈਵਰ ਦਾ ਘਥੂਰ ਆ ਡਰਾਈਵਰ ਬਾਹਰ ਵਿੱਚ ਮੌਕੇ ਤੇ ਭੱਜ ਗਿਆ ਆਈ ਪਿਖਾਣ ਗੋਟੋਂ ਆਏ ਅੰਬਰ ਘਾਣਾ ਰੇਤਾ ਭਰੀ ਕੀ ਲੈ ਗਏ ਰੇਤਾ ਤੂੰ ਡੇਰੇ ਦੀ ਬਸ ਹਾਂਜੀ ਡੇਰੇ ਦੀ